ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ 1 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਤੱਕ ਇਹਨਾਂ ਚਾਰ ਰਾਸ਼ੀ ਵਾਲਿਆਂ ਦਾ ਵਿਆਹ ਹੋਣਾ ਬਹੁਤ ਹੀ ਸ਼ੁਭ ਸਾਬਿਤ ਹੋ ਜਾਵੇਗਾ। ਜੇਕਰ ਇਹਨਾਂ ਦੇ ਰਿਸ਼ਤਿਆਂ ਦੇ ਵਿੱਚ ਕੋਈ ਵੀ ਰੁਕਾਵਟ ਬਣੀ ਹੋਈ ਸੀ, ਇਸ ਸਮੇਂ ਦੂਰ ਹੋ ਜਾਵੇਗੀ। ਇਹ ਮੌਕਾ ਜੋਤਿਸ਼ ਸ਼ਾਸਤਰ ਦੇ ਅਨੁਸਾਰ 100 ਸਾਲਾਂ ਦੇ ਬਾਅਦ ਬਣਿਆ ਹੈ। ਗ੍ਰਹਿਾਂ ਦੀ ਜੁਗਤੀ ਦੇ ਅਨੁਸਾਰ ਇਹ ਸਮਾਂ ਬਹੁਤ ਹੀ ਵਡਭਾਗਾ ਹੈ। ਇਸ ਸਮੇਂ ਦਾ ਭਰਪੂਰ ਲਾਭ ਉਠਾਓ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ। ਦੋਸਤੋ, ਮਿਠਾਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਤੁਹਾਡੇ ਘਰ ਵਿੱਚ ਸ਼ਹਿਨਾਈਆਂ ਗੂੰਜਣ ਵਾਲੀਆਂ ਹਨ। ਲੱਡੂ ਵੰਡਣ ਤੇ ਨੱਚਣ ਕੁੱਦਣ ਦੀ ਕਰ ਲਓ ਤਿਆਰੀ। ਇਸ ਮਹੀਨੇ ਚਾਰ ਵੱਡੇ ਰਾਜਯੋਗ ਬਣਨ ਵਾਲੇ ਹਨ। ਅਪ੍ਰੈਲ ਦੇ ਵਿੱਚ ਹੀ ਸਭ ਤੋਂ ਵੱਡਾ ਸੂਰਜ ਗ੍ਰਹਿਣ ਲੱਗਣ ਵਾਲਾ ਹੈ। ਇਸ ਮਹੀਨੇ ਨਵਰਾਤੇ ਸ਼ੁਰੂ ਹੋਣਗੇ। ਨਾਲ ਹੀ ਨਾਲ ਹੀ ਗੁਰੂ ਤੇ ਸ਼ੁੱਕਰ ਦੇ ਪ੍ਰਭਾਵ ਦੇ ਨਾਲ ਸ਼ਨੀ ਦੇਵ ਮਹਾਰਾਜ ਇਹਨਾਂ ਪੰਜ ਰਾਸ਼ੀਆਂ ਦੀ ਬਹੁਤ ਹੀ ਵਧੀਆ ਸੰਜੋਗ ਬਣਾ ਰਹੇ ਹਨ। ਇਸ ਮਹੀਨੇ ਤੋਂ ਹੀ ਪੰਜ ਰਾਸ਼ੀਆਂ ਦਾ ਵਿਆਹ ਯੋਗ ਬਣਨਾ ਨਿਸ਼ਚਿਤ ਹੋ ਜਾਵੇਗਾ। ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਦੇ ਹਾਂ ਜੀ ਉਹ ਕਿਹੜੀਆਂ ਹਨ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਦੀ ਇਸ ਸਮੇਂ ਕਿਸਮਤ ਹੀ ਚਮਕਣ ਵਾਲੀ ਹੈ, ਜਿਨ੍ਹਾਂ ਦੇ ਵਿਆਹ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ ਤੇ ਨਾਲ ਹੀ ਨਾਲ ਇਹਨਾਂ ਦੀ ਕਿਸਮਤ ਚਮਕਣ ਵਾਲੀ ਹੈ। ਇਸ ਲਈ ਦੋਸਤੋ, ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਜੀ, ਕਿਉਂਕਿ ਇਹ ਵੀਡੀਓ ਉਹਨਾਂ ਪੰਜ ਰਾਸ਼ੀਆਂ ਵਾਲਿਆਂ ਦੇ ਲਈ ਬਹੁਤ ਹੀ ਮਹੱਤਵਪੂਰਨ ਹੈ ਜਿਨ੍ਹਾਂ ਦਾ ਇਸ ਸਮੇਂ ਵਿਆਹ ਹੋਣਾ ਨਿਸ਼ਚਿਤ ਹੋ ਜਾਵੇਗਾ। ਦੋਸਤੋ, ਸਿੰਗਲ ਰਹਿਣਾ ਵੀ ਇੱਕ ਦੁਵਿਧਾਜਨਕ ਸਮਾਂ ਹੀ ਮੰਨਿਆ ਜਾਂਦਾ ਹੈ। ਜਿਸ ਦੇ ਵਿਆਹ ਵਿੱਚ ਦੇਰੀ ਹੋਣੀ ਸ਼ੁਰੂ ਹੋ ਜਾਂਦੀ ਹੈ, ਉਸ ਨੂੰ ਲੋਕ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੇ ਹਨ ਕਿ ਪਤਾ ਨਹੀਂ ਇਸ ਦੇ ਵਿਆਹ ਦੇ ਯੋਗ ਕਿਉਂ ਨਹੀਂ ਬਣ ਰਹੇ ਜਾਂ ਇਸ ਵਿੱਚ ਕੋਈ ਕਮੀ ਹੋਵੇਗੀ। ਜਿਸ ਵਿਅਕਤੀ ਦੀ ਮੈਰਿਜ ਨਹੀਂ ਹੋ ਰਹੀ ਹੁੰਦੀ, ਉਸ ਨੂੰ ਇੱਕ ਟੈਨਸ਼ਨ ਸਤਾਉਣਾ ਸ਼ੁਰੂ ਕਰ ਦਿੰਦੀ ਹੈ ਕਿ ਮੈਂ ਆਪਣੇ ਭਰਾ, ਭਾਬੀ ਅਤੇ ਮਾਤਾ-ਪਿਤਾ ਦੇ ਉੱਪਰ ਬੋਝ ਬਣ ਚੁੱਕਾ ਹਾਂ, ਮੇਰਾ ਬੋਝ ਚੁੱਕਣ ਵਾਲਾ ਵੀ ਮੇਰਾ ਜੀਵਨ ਸਾਥੀ ਮੈਨੂੰ ਚਾਹੀਦਾ ਹੈ। ਕਈ ਵਾਰ ਬਹੁਤ ਹੀ ਕੋਸ਼ਿਸ਼ਾਂ ਦੇ ਬਾਅਦ ਕਈ ਰਾਸ਼ੀ ਵਾਲਿਆਂ ਦੀ ਕੁੰਡਲੀ ਦੇ ਵਿੱਚ ਪਤਾ ਨਹੀਂ ਕਿਹੜੇ-ਕਿਹੜੇ ਦੋਸ਼ ਪਰੇਸ਼ਾਨੀਆਂ ਆ ਜਾਂਦੀਆਂ ਹਨ, ਜਿਨ੍ਹਾਂ ਦੇ ਕਰਕੇ ਉਸ ਦੇ ਵਿਆਹ ਦੇ ਯੋਗ ਹੀ ਰੁਕ ਜਾਂਦੇ ਹਨ। ਬਹੁਤ ਸਾਰੀਆਂ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਕਈ ਵਾਰ ਰਿਸ਼ਤਾ ਆਉਂਦਾ ਵੀ ਹੈ, ਕਈ ਦਿਨ ਗੱਲ ਚੱਲਦੀ ਹੈ, ਫਿਰ ਉਹ ਰਿਸ਼ਤੇ ਵਾਲੇ ਨਾ ਕਰ ਦਿੰਦੇ ਹਨ। ਇਹ ਗ੍ਰਹਿਾਂ ਦੇ ਹੀ ਪ੍ਰਭਾਵ ਹੁੰਦੇ ਹਨ, ਕਿਉਂਕਿ ਗ੍ਰਹਿਾਂ ਦੀ ਉਲਟੀ ਚਾਲ ਕਰਕੇ ਹੀ ਉਸ ਦੇ ਵਿਆਹ ਦੇ ਯੋਗ ਜਲਦੀ ਨਹੀਂ ਬਣ ਪਾਉਂਦੇ। ਪਰ ਉਹਨਾਂ ਦੇ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਆਉਣ ਵਾਲੀ ਹੈ ਕਿ ਅਪ੍ਰੈਲ ਦੇ ਵਿੱਚ ਚਾਰ ਵੱਡੇ ਗ੍ਰਹਿ ਯੋਗ ਬਣਦੇ ਦਿਖਾਈ ਦੇ ਰਹੇ ਹਨ। ਕਈ ਰਾਸ਼ੀ ਵਾਲਿਆਂ ਦੀ ਤਾਂ ਕਿਸਮਤ ਹੀ ਚਮਕਣ ਵਾਲੀ ਹੈ, ਭਾਗ ਖੁੱਲ ਜਾਣਗੇ, ਉਹਨਾਂ ਦੇ ਵਿਆਹ ਦੇ ਸੰਜੋਗ ਬਣ ਜਾਣਗੇ। ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਰਿਸ਼ਭ ਰਾਸ਼ੀ। ਰਿਸ਼ਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਅੱਖਰ ਦਾ ਪਹਿਲਾ ਨਾਮ ਵੀ, ਵੋ, ਬੀ ਅੱਖਰ ਵਾਲੇ ਨਾਮ ਦੇ ਇਹ ਹੁੰਦੇ ਹਨ। ਉਹ ਰਿਸ਼ਭ ਰਾਸ਼ੀ ਦੇ ਨਾਲ ਸੰਬੰਧ ਰੱਖਦੇ ਹਨ।
ਜਿਵੇਂ ਓਮ ਵਿਮਲਾ, ਓਮ ਵਿਆਸ, ਵਿਵੇਕ ਹੋ ਗਿਆ, ਜਿਵੇਂ ਵਿਆਸ ਹੀ ਹੋ ਗਿਆ, ਗੋਪਾਲ, ਇੰਦਰਾ, ਬ੍ਰਿਜ ਮੋਹਨ, ਬ੍ਰਿਜਵਾਸੀ, ਇੱਦਾਂ ਦੇ ਨਾਮ ਵਾਲੇ ਲੋਕ ਅਪ੍ਰੈਲ ਦਾ ਮਹੀਨਾ ਇਹਨਾਂ ਦੇ ਲਈ ਬਹੁਤ ਹੀ ਸ਼ੁਭ ਤੇ ਵਧੀਆ ਮੌਕੇ ਲੈ ਕੇ ਆ ਰਿਹਾ ਹੈ। ਨਵੇਂ ਵਿਵਾਹਿਕ ਜੀਵਨ ਦੇ ਲਈ ਤੁਹਾਡੇ ਅਵਸਰ ਪ੍ਰਾਪਤ ਤੁਹਾਨੂੰ ਹੁਣ ਹੋ ਜਾਣਗੇ ਜੀ। ਤੁਹਾਨੂੰ 10 ਤਰੀਕ ਤੋਂ ਬਾਅਦ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ, ਜਦੋਂ ਤੁਹਾਨੂੰ ਬਿਨਾਂ ਦੱਸੇ ਤੁਹਾਡੇ ਵਿਆਹ ਦੀ ਗੱਲ ਚੱਲਣੀ ਸ਼ੁਰੂ ਹੋ ਜਾਵੇਗੀ ਤੇ ਹੌਲੀ-ਹੌਲੀ ਕਰਦਿਆਂ ਤੁਹਾਡੀ ਗੱਲ ਅੱਗੇ ਵਧਣੀ ਸ਼ੁਰੂ ਹੋ ਜਾਵੇਗੀ, ਜਿਸ ਦੇ ਨਾਲ ਇਸ ਮਹੀਨੇ ਤੋਂ ਬਾਅਦ ਤੁਹਾਡਾ ਵਿਆਹ ਹੋਣਾ ਨਿਸ਼ਚਿਤ ਹੋ ਜਾਵੇਗਾ ਤੇ ਨਾਲ ਹੀ ਤੁਹਾਨੂੰ ਅਪ੍ਰੈਲ ਦੇ ਮਹੀਨੇ ਵਿੱਚ ਕੋਈ ਵੱਡੀ ਖੁਸ਼ਖਬਰੀ ਵੀ ਮਿਲ ਸਕਦੀ ਹੈ। ਇਹਨਾਂ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਵਪਾਰ ਅਤੇ ਤੁਹਾਡੀ ਨੌਕਰੀ ਸੰਬੰਧੀ ਤੁਹਾਡੇ ਲਈ ਇਹ ਮਹੀਨਾ ਬਹੁਤ ਹੀ ਨਵੇਂ-ਨਵੇਂ ਅਵਸਰ ਲੈ ਕੇ ਆ ਰਿਹਾ ਹੈ ਜੀ। ਇਸ ਮਹੀਨੇ ਤੁਹਾਡੀ ਮੁਲਾਕਾਤ ਕਿਸੇ ਐਸੇ ਵਿਅਕਤੀ ਦੇ ਨਾਲ ਹੋ ਸਕਦੀ ਹੈ ਜਿਹੜਾ ਤੁਹਾਡੇ ਸਾਰੇ ਹੀ ਵਿਗੜੇ ਹੋਏ ਕੰਮਾਂ ਨੂੰ ਸਫਲਤਾਪੂਰਵਕ ਪੂਰਿਆਂ ਕਰ ਦੇਵੇਗਾ। ਤੁਹਾਡੇ ਵਪਾਰ ਵਿੱਚ ਤੁਹਾਨੂੰ ਵਾਧਾ ਹੁੰਦਾ ਆਪਣੇ ਆਪ ਹੀ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। ਤੁਹਾਡਾ ਆਰਥਿਕ ਜੀਵਨ ਇਹੋ ਜਿਹਾ ਹੋ ਜਾਵੇਗਾ ਕਿ ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਸੁਧਾਰ ਆਉਣਾ ਸ਼ੁਰੂ ਹੋ ਗਿਆ ਹੈ। ਤੁਹਾਡਾ ਜੇਕਰ ਪੈਸਾ ਕਿਤੇ ਰੁਕਿਆ ਹੋਇਆ ਸੀ ਜਾਂ ਤੁਸੀਂ ਕਿਸੇ ਦੇ ਨਾਲ ਕੰਮ ਦੇ ਵਿੱਚ ਪੈਸਾ ਇਨਵੈਸਟ ਕੀਤਾ ਸੀ ਤਾਂ ਉਸ ਵਿੱਚ ਤੁਹਾਨੂੰ ਬਹੁਤ ਹੀ ਲਾਭ ਪ੍ਰਾਪਤ ਹੋ ਜਾਵੇਗਾ। ਤੁਹਾਨੂੰ ਤੁਹਾਡਾ ਪੈਸਾ ਦੁੱਗਣਾ ਹੋ ਕੇ ਮਿਲੇਗਾ। ਕਿਸੇ ਖਾਸ ਦੋਸਤ ਮਿੱਤਰ ਦੇ ਕੋਲੋਂ ਤੁਹਾਨੂੰ ਵਿਆਹ ਦੇ ਨਾਲ ਜੁੜੀ ਹੋਈ ਕੋਈ ਵੱਡੀ ਖੁਸ਼ਖਬਰੀ ਵੀ ਪ੍ਰਾਪਤ ਹੋ ਸਕਦੀ ਹੈ। ਇਸ ਸਮੇਂ ਸਿਰਫ ਤੁਹਾਨੂੰ ਵਿਆਹ ਦਾ ਲਾਭ ਹੀ ਨਹੀਂ ਹੋਵੇਗਾ, ਬਲਕਿ ਤੁਹਾਨੂੰ ਤੁਹਾਡੇ ਵਪਾਰ ਵਿੱਚ ਤਰੱਕੀ ਹੁੰਦੀ ਦਿਖੇਗੀ, ਧਨ ਲਾਭ ਵੀ ਹੋਵੇਗਾ, ਕਿਉਂਕਿ ਮਾਤਾ ਲਕਸ਼ਮੀ ਦੇ ਆਸ਼ੀਰਵਾਦ ਸਦਕਾ ਤੁਸੀਂ ਇਸੇ ਸਮੇਂ ਕਿਸੇ ਵਧੀਆ ਯਾਤਰਾ ਤੇ ਵੀ ਜਾ ਸਕਦੇ ਹੋ ਤੇ ਇਹ ਯਾਤਰਾ ਤੁਹਾਡੇ ਲਈ ਸਫਲ ਵੀ ਹੋ ਜਾਵੇਗੀ। ਪੁਰਾਣੇ ਸਮੇਂ ਤੋਂ ਰੁਕੇ ਹੋਏ ਸਾਰੇ ਹੀ ਕੰਮ ਤੁਹਾਡੇ ਸਫਲਤਾਪੂਰਵਕ ਪੂਰੇ ਹੋ ਜਾਣਗੇ। ਇਸ ਰਾਸ਼ੀ ਵਾਲੇ ਜਿਹੜੇ ਲੋਕ ਪਹਿਲਾਂ ਤੋਂ ਹੀ ਵਿਵਾਹਿਤ ਜੀਵਨ ਦੇ ਵਿੱਚ ਹਨ, ਉਹਨਾਂ ਦੇ ਰਿਸ਼ਤੇ ਵਿੱਚ ਮਿਠਾਸ ਤੇ ਮਜ਼ਬੂਤੀ ਆ ਜਾਵੇਗੀ ਤੇ ਜਿਨ੍ਹਾਂ ਲੋਕਾਂ ਨੂੰ ਅਜੇ ਸੰਤਾਨ ਪ੍ਰਾਪਤੀ ਦੇ ਯੋਗ ਨਹੀਂ ਸਨ ਬਣ ਰਹੇ, ਉਹਨਾਂ ਨੂੰ ਵੀ ਇਸ ਸਮੇਂ ਕੋਈ ਵੱਡੀ ਖੁਸ਼ਖਬਰੀ ਮਿਲ ਜਾਵੇਗੀ, ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਤੁਹਾਡੇ ਲਈ ਇੱਕ ਉਪਾਅ ਦੱਸਦੀ ਹਾਂ ਜੀ। ਜੇਕਰ ਤੁਹਾਡੇ ਵਿਆਹ ਵਿੱਚ ਦੇਰੀ ਹੋ ਰਹੀ ਹੈ ਤਾਂ ਜੋਤਿਸ਼ ਸ਼ਾਸਤਰ ਦੇ ਵਿੱਚ ਦੱਸਿਆ ਗਿਆ ਹੈ ਕਿ ਜੇਕਰ ਤੁਹਾਡੇ ਵਿਆਹ ਦੇ ਵਿੱਚ ਕੋਈ ਵੀ ਅੜਚਣ ਆ ਰਹੀ ਹੈ ਜਾਂ ਵਿਆਹ ਹੁੰਦਿਆਂ ਹੁੰਦਿਆਂ ਰੁਕ ਜਾਂਦਾ ਹੈ ਜਾਂ ਰਿਸ਼ਤਾ ਹੁੰਦਿਆਂ ਰੁਕ ਜਾਂਦਾ ਹੈ, ਤਾਂ ਤੁਸੀਂ ਵੀਰਵਾਰ ਦੇ ਦਿਨ ਨੂੰ ਗਾਂ ਨੂੰ ਆਟੇ ਦੇ ਪੇੜੇ ਤੇ ਹਲਦੀ ਥੋੜ੍ਹੀ ਜਿਹੀ ਲਗਾ ਕੇ ਖਵਾ ਦਿੰਦੇ ਹੋ ਤਾਂ ਗਊ ਮਾਤਾ ਪ੍ਰਸੰਨ ਹੋ ਜਾਵੇਗੀ ਤੇ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਸ਼ੁਭ ਸਾਬਿਤ ਹੋ ਜਾਵੇਗਾ। ਤੇ ਜੇਕਰ ਤੁਸੀਂ ਇੱਦਾਂ ਨਹੀਂ ਕਰ ਸਕਦੇ ਤਾਂ ਤੁਸੀਂ ਗੁੜ ਤੇ ਚਣੇ ਵੀ ਗਾਂ ਨੂੰ ਖਵਾ ਸਕਦੇ ਹੋ। ਇਸ ਦੇ ਨਾਲ ਗਊ ਮਾਤਾ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਜਾਵੇਗਾ।
ਨਾਲ ਹੀ ਨਾਲ ਤੁਹਾਨੂੰ ਇੱਕ ਹੋਰ ਉਪਾਅ ਦੱਸਦੇ ਹਾਂ ਜੀ ਕਿ ਤੁਸੀਂ ਸ਼ੁੱਕਰਵਾਰ ਦੇ ਦਿਨ ਆਪਣੇ ਨਹਾਉਣ ਵਾਲੇ ਪਾਣੀ ਦੇ ਵਿੱਚ ਜੇਕਰ ਥੋੜਾ ਜਿਹਾ ਪਰਫਿਊਮ ਪਾ ਕੇ ਨਹਾਉਂਦੇ ਹੋ ਤਾਂ ਇਸ ਨਾਲ ਵੀ ਤੁਹਾਡਾ ਸ਼ੁੱਕਰ ਮਜ਼ਬੂਤ ਹੋ ਜਾਵੇਗਾ ਤੇ ਤੁਹਾਡੇ ਉੱਤੇ ਸ਼ੁੱਕਰ ਦੀ ਸਥਿਤੀ ਮਜ਼ਬੂਤ ਹੋਣ ਦੇ ਨਾਲ ਤੁਹਾਡੇ ਵਿਆਹ ਦੇ ਯੋਗ ਬਹੁਤ ਜਲਦੀ ਬਣ ਜਾਣਗੇ। ਆਉਣ ਵਾਲੇ ਮਹੀਨੇ ਦੇ ਵਿੱਚ ਤੁਹਾਨੂੰ ਬਹੁਤ ਵੱਡੀ ਗੁੱਡ ਨਿਊਜ਼ ਮਿਲ ਸਕਦੀ ਹੈ। ਦੋਸਤੋ, ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਤੁਹਾਡੇ ਨਾਲ ਵੀ ਵਾਪਰਿਆ ਹੋਵੇਗਾ ਜਾਂ ਤੁਸੀਂ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਵਿਅਕਤੀਆਂ ਦੇ ਨਾਲ ਮਿਲੇ ਹੋਵੋਗੇ ਜਿਹੜੇ ਬਿਨਾਂ ਮਿਹਨਤ ਤੋਂ ਬਹੁਤ ਜ਼ਿਆਦਾ ਤਰੱਕੀ ਕਰਦੇ ਹਨ ਤੇ ਕਈ ਲੋਕਾਂ ਦੀ ਤਾਂ ਸਾਰੀ ਉਮਰ ਮਿਹਨਤ ਕਰਦਿਆਂ ਹੀ ਨਿਕਲ ਜਾਂਦੀ ਹੈ, ਪਰ ਉਹ ਆਪਣੀ ਗਰੀਬੀ ਦੇ ਵਿੱਚੋਂ ਬਾਹਰ ਹੀ ਨਹੀਂ ਨਿਕਲ ਪਾਉਂਦੇ, ਸਾਰੀ ਉਮਰ ਗਰੀਬੀ ਦੇ ਵਿੱਚ ਹੀ ਕੱਟਦੇ ਹਨ। ਤਾਂ ਦੋਸਤੋ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇਹ ਤਾਂ ਸਿਰਫ ਗ੍ਰਹਿਾਂ ਦੀ ਹੀ ਇੱਕ ਸਥਿਤੀ ਹੁੰਦੀ ਹੈ, ਗ੍ਰਹਿਾਂ ਦੀ ਹੀ ਇੱਕ ਚਾਲ ਹੁੰਦੀ ਹੈ। ਕਈਆਂ ਤੇ ਉਲਟੀ ਪੈ ਜਾਂਦੀ ਹੈ, ਕਈਆਂ ਤੇ ਸਹੀ ਪੈ ਜਾਂਦੀ ਹੈ, ਜੋ ਵਿਅਕਤੀ ਦੇ ਜੀਵਨ ਨੂੰ ਪ੍ਰਭਾਵਿਤ ਕਰਕੇ ਰੱਖ ਦਿੰਦੀ ਹੈ। ਸੋ ਇਹਨਾਂ ਗ੍ਰਹਿਾਂ ਦੀ ਚਾਲ ਨੂੰ ਸਹੀ ਕਰਨ ਦੇ ਲਈ ਹੀ ਇਹ ਉਪਾਅ ਟੋਟਕੇ ਦੱਸੇ ਜਾਂਦੇ ਹਨ, ਜਿਨ੍ਹਾਂ ਨੂੰ ਜੇਕਰ ਅਸੀਂ ਕਰ ਲੈਂਦੇ ਹਾਂ ਤਾਂ ਸਾਡਾ ਜੀਵਨ ਸੁਖਾਲਾ ਬਣ ਜਾਂਦਾ ਹੈ, ਕਿਉਂਕਿ ਗ੍ਰਹਿਾਂ ਦਾ ਤੇ ਟੋਟਕਿਆਂ ਦਾ ਸਾਡੇ ਜੀਵਨ ਵਿੱਚ ਬਹੁਤ ਵੱਡਾ ਸੰਜੋਗ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੀ ਅਗਲੀ ਉਹ ਖੁਸ਼ਨਸੀਬ ਰਾਸ਼ੀ ਕਿਹੜੀ ਹੈ ਜਿਸ ਦੇ ਇਸ ਸਮੇਂ ਵਿਆਹ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਉਹ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਰਾਸ਼ੀ ਵਾਲੇ, ਜਿਵੇਂ ਕਿ ਉਹਨਾਂ ਦਾ ਨਾਮ ਆਰ, ਆਰ, ਰੂ, ਰੇ, ਰੋ, ਦਾ, ਦੀ, ਤਾਂ, ਤੂੰ, ਤੀ ਤੋਂ ਸ਼ੁਰੂ ਹੁੰਦਾ ਹੈ, ਉਹਨਾਂ ਲੋਕਾਂ ਦੀ ਤੁਲਾ ਰਾਸ਼ੀ ਹੁੰਦੀ ਹੈ। ਤੁਲਾ ਰਾਸ਼ੀ ਵਾਲੇ ਲੋਕ ਬਹੁਤ ਹੀ ਅਪ੍ਰੈਲ ਦੇ ਮਹੀਨੇ ਇਹਨਾਂ ਦੇ ਲਈ ਸੰਜੋਗ ਬਣਦੇ ਦਿਖਾਈ ਦੇ ਰਹੇ ਹਨ। ਇਹਨਾਂ ਨੂੰ ਇਸ ਸਮੇਂ ਰੋਜ਼ਗਾਰ ਦੀ ਜੇਕਰ ਇਹ ਤਲਾਸ਼ ਕਰ ਰਹੇ ਸਨ, ਬੇਰੋਜ਼ਗਾਰ ਸਨ, ਤਾਂ ਇਹਨਾਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਇਹਨਾਂ ਨੂੰ ਮਿਲਣ ਵਾਲੀ ਹੈ। ਇਹਨਾਂ ਨੂੰ ਬਹੁਤ ਹੀ ਮਨਚਾਹੀ ਕੋਈ ਨੌਕਰੀ ਮਿਲ ਜਾਵੇਗੀ। ਜੇਕਰ ਤੁਸੀਂ ਪਹਿਲਾਂ ਤੋਂ ਹੀ ਨੌਕਰੀ ਕਰਦੇ ਹੋ, ਜੌਬ ਕਰਦੇ ਹੋ, ਤਾਂ ਤੁਹਾਨੂੰ ਉਸ ਨੌਕਰੀ ਵਿੱਚ ਤਰੱਕੀ ਮਿਲਣ ਦੀ ਬਹੁਤ ਵੱਡੀ ਸੰਭਾਵਨਾ ਬਣੀ ਹੋਈ ਹੈ। ਤੁਹਾਡੇ ਵਿਆਹ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਜੇਕਰ ਤੁਸੀਂ ਕਿਸੇ ਦੇ ਨਾਲ ਕਮਿਟਡ ਹੋ ਤਾਂ ਤੁਸੀਂ ਆਪਣੇ ਵਿਆਹ ਦਾ ਪ੍ਰਸਤਾਵ ਵੀ ਇਸ ਮਹੀਨੇ ਉਹਨੂੰ ਦੇ ਸਕਦੇ ਹੋ। ਇਹ ਸਮਾਂ ਤੁਹਾਡੇ ਲਈ ਸ਼ੁਭ ਹੋਵੇਗਾ, ਤੁਹਾਡਾ ਪ੍ਰਸਤਾਵ ਕਬੂਲਿਆ ਜਾਵੇਗਾ। ਗ੍ਰਹਿਾਂ ਦੀ ਉਚਿਤ ਦਿਸ਼ਾ ਤੁਹਾਡੇ ਲਈ ਬਹੁਤ ਹੀ ਗਹਿਰੇ ਸੰਜੋਗ ਬਣਾ ਰਹੀ ਹੈ, ਜਿਸ ਦਾ ਤੁਹਾਨੂੰ ਲਾਭ ਉਠਾਉਣਾ ਚਾਹੀਦਾ ਹੈ। ਕੋਰਟ ਕਚਹਿਰੀ ਦੇ ਨਾਲ ਰਿਲੇਟਡ ਮਾਮਲੇ ਤੁਹਾਡੇ ਹੱਕ ਦੇ ਵਿੱਚ ਹੋ ਜਾਣਗੇ। ਤੁਹਾਨੂੰ ਆਪਣੇ ਲਵ ਪਾਰਟਨਰ ਦੇ ਲਈ ਕੋਈ ਅਜਿਹਾ ਸਮਾਚਾਰ ਪ੍ਰਾਪਤ ਹੋ ਸਕਦਾ ਹੈ ਜੋ ਤੁਹਾਡੇ ਲਈ ਖੁਸ਼ਖਬਰੀ ਦਾ ਰੂਪ ਬਣ ਜਾਵੇਗਾ। ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਯਾਤਰਾ ਤੇ ਵੀ ਜਾ ਸਕਦੇ ਹੋ।
ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਸੀਂ ਅਪ੍ਰੈਲ ਦੇ ਮਹੀਨੇ ਕਿਹੜਾ ਇੱਕ ਉਪਾਅ ਕਰਨਾ ਹੈ ਜਿਸ ਨਾਲ ਤੁਹਾਡੇ ਵਿਆਹ ਦੇ ਯੋਗ ਪੂਰੀ ਤਰ੍ਹਾਂ ਹੀ ਵਧੀਆ ਤਰੀਕੇ ਦੇ ਨਾਲ ਬਣ ਜਾਣਗੇ। ਤੁਸੀਂ ਇਸ ਮਹੀਨੇ 3 ਵੀਰਵਾਰ ਕੇਲੇ ਦੇ ਰੁੱਖ ਦੀ ਪੂਜਾ ਕਰਨੀ ਹੈ ਜੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ, ਜਿਸ ਦੇ ਵਿਆਹ ਦੇ ਯੋਗ ਬਹੁਤ ਹੀ ਵਧੀਆ ਬਣਦੇ ਦਿਖਾਈ ਦੇ ਰਹੇ ਹਨ, ਉਹ ਹੈ ਜੀ ਬ੍ਰਿਸ਼ਕ ਰਾਸ਼ੀ। ਬ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਨਾਮ ਦਾ ਪਹਿਲਾ ਅੱਖਰ ਨਾ, ਨੂੰ, ਨੀ, ਨੇ ਜਾਂ ਯੇ ਔਰ ਯੂ ਦੇ ਨਾਲ ਸ਼ੁਰੂ ਹੁੰਦਾ ਹੈ। ਇਹ ਬ੍ਰਿਸ਼ਕ ਰਾਸ਼ੀ ਵਾਲਿਆਂ ਦੇ ਨਾਲ ਸੰਬੰਧ ਰੱਖਦੇ ਹਨ। ਇਹਨਾਂ ਦੇ ਲਈ ਅਪ੍ਰੈਲ ਦਾ ਮਹੀਨਾ ਬਹੁਤ ਹੀ ਸ਼ੁਭ ਸੰਕੇਤ ਲੈ ਕੇ ਆਉਣ ਵਾਲਾ ਹੈ। ਇਸ ਸਮੇਂ ਤੁਹਾਨੂੰ ਕਈ ਚੁਣੌਤੀਆਂ ਦਾ ਸਾਹਮਣਾ ਤਾਂ ਕਰਨਾ ਪੈ ਸਕਦਾ ਹੈ, ਪਰ ਤੁਸੀਂ ਸਾਰੇ ਹੀ ਮਾਮਲਿਆਂ ਨੂੰ ਬਹੁਤ ਤਰੀਕੇ ਦੇ ਨਾਲ ਹੈਂਡਲ ਕਰ ਲਓਗੇ। ਤੁਸੀਂ ਸਫਲਤਾ ਨੂੰ ਹਾਸਲ ਕਰਨ ਦੇ ਲਈ ਆਪਣੇ ਅੰਦਰ ਦੀ ਊਰਜਾ ਨੂੰ ਹੀ ਇਸਤੇਮਾਲ ਕਰਕੇ ਸਫਲਤਾ ਹਾਸਲ ਕਰ ਸਕਦੇ ਹੋ। ਇਸ ਸਮੇਂ ਜੇਕਰ ਤੁਸੀਂ ਅਣਵਿਆਹੇ ਹੋਏ ਹੋ ਤਾਂ ਤੁਹਾਡਾ ਵਿਆਹ ਦੀ ਗੱਲ ਚੱਲਣੀ ਸ਼ੁਰੂ ਹੋ ਜਾਵੇਗੀ ਤੇ ਜਿਹੜੇ ਲੋਕ ਵਿਆਹੇ ਹੋਏ ਹਨ ਉਹਨਾਂ ਨੂੰ ਸੰਤਾਨ ਪ੍ਰਤੀ ਕੋਈ ਗੁੱਡ ਨਿਊਜ਼ ਮਿਲ ਸਕਦੀ ਹੈ। ਵ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡਾ ਖਰਚ ਜ਼ਿਆਦਾ ਤੇ ਆਮਦਨ ਘਟ ਸਕਦੀ ਹੈ, ਪਰ ਜੇਕਰ ਤੁਸੀਂ ਆਪਣੇ ਖਰਚਿਆਂ ਤੇ ਕੰਟਰੋਲ ਕਰੋਗੇ ਤਾਂ ਇਹ ਸਮਾਂ ਤੁਹਾਡੇ ਪੱਖ ਵਿੱਚ ਹੋ ਜਾਵੇਗਾ। ਤੁਹਾਡੇ ਵਿਆਹ ਦੇ ਯੋਗ ਜਲਦੀ ਹੀ ਬਣ ਜਾਣਗੇ ਜਾਂ ਤੁਹਾਡੇ ਵਿਆਹ ਦੀ ਗੱਲ ਚੱਲਣੀ ਸ਼ੁਰੂ ਹੋ ਜਾਵੇਗੀ। ਇਸ ਦੇ ਲਈ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ ਜੀ। ਤੁਸੀਂ ਹਰ ਰੋਜ਼ ਸਰਸਵਤੀ ਮਾਤਾ ਦੀ ਪੂਜਾ ਕਰੋ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਵਿਆਹ ਦੇ ਯੋਗ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਦੇ ਦਿਖਾਈ ਦੇ ਰਹੇ ਹਨ। ਜੇਕਰ ਤੁਹਾਡਾ ਕਿਸੇ ਨਾਲ ਰਿਸ਼ਤਾ ਵਫਾਦਾਰੀ ਦੇ ਨਾਲ ਹੈ ਤਾਂ ਤੁਹਾਡੇ ਵਿਆਹ ਦੀ ਗੱਲ ਚੱਲਣੀ ਸ਼ੁਰੂ ਹੋ ਜਾਵੇਗੀ। ਤੁਹਾਨੂੰ ਤੁਹਾਡਾ ਮਨਚਾਹਾ ਜੀਵਨ ਸਾਥੀ ਪ੍ਰਾਪਤ ਹੋ ਜਾਵੇਗਾ। ਤੁਹਾਡੇ ਨਾਮ ਦਾ ਪਹਿਲਾ ਅੱਖਰ ਜਾਂ ਤਾ, ਫਾ, ਫੇ ਤੋਂ ਹੈ ਤਾਂ ਧਨ ਰਾਸ਼ੀ ਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ। ਤੁਹਾਨੂੰ ਇਹ ਮਹੀਨਾ ਬਹੁਤ ਹੀ ਸ਼ੁਭ ਫਲ ਦੇਣ ਵਾਲਾ ਹੈ। ਇਸ ਮਹੀਨੇ ਇਹਨਾਂ ਦੇ ਵਿਆਹ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਜੇਕਰ ਇਹ ਰਿਸ਼ਤੇ ਦੇ ਨਾਲ ਕਮਿਟਡ ਹਨ ਤਾਂ ਇਹਨਾਂ ਦੇ ਘਰ ਵਿੱਚ ਵਿਆਹ ਦੀ ਗੱਲਬਾਤ ਚੱਲਣੀ ਸ਼ੁਰੂ ਹੋ ਜਾਵੇਗੀ ਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਵਿਆਹ ਹੋਣਾ ਲਾਜ਼ਮੀ ਹੈ। ਤੁਹਾਨੂੰ ਇਸ ਸਮੇਂ ਧਨ ਪ੍ਰਾਪਤੀ ਦੇ ਵੀ ਯੋਗ ਬਣਦੇ ਦਿਖਾਈ ਦੇ ਰਹੇ ਹਨ। ਜੇਕਰ ਤੁਹਾਡਾ ਪੈਸਾ ਕਿਤੇ ਫਸਿਆ ਹੋਇਆ ਸੀ, ਉਹ ਵੀ ਤੁਹਾਨੂੰ ਵਾਪਸ ਮਿਲ ਜਾਵੇਗਾ। ਤੁਹਾਡੇ ਲਈ ਉਪਾਅ ਦੱਸਿਆ ਗਿਆ ਹੈ ਕਿ ਜੇਕਰ ਤੁਸੀਂ ਹਰ ਵੀਰਵਾਰ ਦੇ ਵੀਰਵਾਰ ਨਹਾਉਣ ਵਾਲੇ ਪਾਣੀ ਦੇ ਵਿੱਚ ਇੱਕ ਚੁਟਕੀ ਹਲਦੀ ਮਿਲਾ ਕੇ ਨਹਾਉਂਦੇ ਹੋ ਤਾਂ ਤੁਹਾਡੇ ਵਿਆਹ ਦੀਆਂ ਜਿਹੜੀਆਂ ਵੀ ਰੁਕਾਵਟਾਂ ਹਨ ਉਹ ਦੂਰ ਹੋ ਜਾਣਗੀਆਂ। ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ ਕਿ ਅਪ੍ਰੈਲ ਦੇ ਮਹੀਨੇ ਕਿਹੜੇ ਰਾਸ਼ੀ ਵਾਲਿਆਂ ਦੇ ਵਿਆਹ ਦੇ ਯੋਗ ਬਣ ਰਹੇ ਹਨ ਜੀ। ਧੰਨਵਾਦ।